ਅੱਜ ਪੰਜ ਜੂਨ ਹੈ ਤੇ ਅਸੀਂ ਵਿਸ਼ਵ ਵਾਤਾਵਰਣ ਦਿਵਸ ਮਨਾ ਰਹੇ ਹਾਂ, ਪਰ ਚਿੰਤਾ ਦਾ ਵਿਸ਼ਾ ਇਹ ਹੈ ਕਿ ਇਹ ਦਿਨ ਸਿਰਫ ਇੱਕ ਦਿਨ ਹੀ ਕਿਉਂ ਮਨਾਇਆ ਜਾਂਦਾ ਹੈ, ਜਦ ਕਿ ਵਾਤਾਵਰਣ ਨੂੰ ਸੰਭਾਲਣਾ ਸਾਡੀ ਨਿੱਤ ਦੀ ਜ਼ਿੰਮੇਵਾਰੀ ਬਣਦੀ ਹੈ। ਮੈਂ ਤੁਹਾਡਾ ਆਪਣਾ ਗੁਰਦੀਪ ਸਿੰਘ ਕਾਰਵਾਂ ਤੇ ਇਸੇ ਵਿਸ਼ੇ ਦੇ ਉੱਪਰ ਮੇਰੇ ਨਾਲ ਚਰਚਾ ਕਰਨਗੇ ਸ਼੍ਰੀ ਰਮੇਸ਼ ਲਖਨਪਾਲ ਜੀ, ਜਿਹੜੇ ਖੁਦ ਇੱਕ ਚੰਗੇ ਬਿਜ਼ਨਸਮੈਨ ਵੀ ਹਨ ਤੇ ਸਮਾਜ ਸੇਵਕ ਵੀ ਹਨ, ਅਤੇ ਨਾਲ ਸਹਿਯੋਗ ਦੇਣਗੇ ਅਲਫਾ ਮਹਿੰਦਰੂ ਫਾਊਂਡੇਸ਼ਨ ਦੇ ਰਮੇਸ਼ ਮਹਿੰਦਰੂ ਜੀ। ਸਤਿ ਸ਼੍ਰੀ ਅਕਾਲ ਭਾਈ ਸਾਹਿਬ ਜੀ, ਆਇਆਂ ਨੂੰ ਜੀ।
ਪਹਿਲਾਂ ਤਾਂ ਕਾਰਵਾਂ ਦੇ ਸਾਰੇ ਦਰਸ਼ਕਾਂ ਨੂੰ ਮੇਰਾ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ।
ਬਹੁਤ ਬਹੁਤ ਧੰਨਵਾਦ ਹੈ ਜੀ।
ਤੇ ਮੈਂ ਖੁਸ਼ਨਸੀਬ ਹਾਂ ਕਿ ਸਾਡੇ ਵੱਡੇ ਭਾਜੀ ਗੁਰਦੀਪ ਸਿੰਘ ਹੋਰਾਂ ਨੇ ਸਾਨੂੰ ਅੱਜ ਇੱਥੇ ਵਾਤਾਵਰਣ ਦਿਵਸ ਦੇ ਉੱਤੇ, ਜੋ ਕਿ ਹਰ ਸਾਲ ਪੰਜ ਜੂਨ ਨੂੰ ਮਨਾਇਆ ਜਾਂਦਾ ਹੈ, ਉੱਥੇ ਸਾਨੂੰ ਬੁਲਾਇਆ ਤੇ ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ ਜੀ।
ਬਹੁਤ ਬਹੁਤ ਧੰਨਵਾਦ ਹੈ ਤੁਹਾਡਾ ਜੀ। ਲਖਨਪਾਲ ਜੀ, ਮੈਂ ਪਿਛਲੇ ਕਈ ਸਾਲਾਂ ਤੋਂ ਦੇਖ ਰਿਹਾ ਕਿ ਤੁਸੀਂ ਸਮਾਜ ਸੇਵਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਹੋ ਔਰ ਬੜੀ ਦੁੱਖ ਵਾਲੀ ਗੱਲ ਹੈ ਸਾਡੇ ਸਾਰਿਆਂ ਵਾਸਤੇ ਕਿ ਕੁਝ ਲੋਕ ਸਿਰਫ ਪੰਜ ਜੂਨ ਨੂੰ ਹੀ ਇਹਨੂੰ ਯਾਦ ਰੱਖਦੇ ਨੇ।
ਜੀ ਜੀ। ਜੀ ਜੀ।
ਇਸ ਵਿਸ਼ੇ ਦੇ ਉੱਪਰ ਤੁਸੀਂ ਆਪਣੇ ਵਿਚਾਰ ਸਾਂਝੇ ਕਰੋ।
ਦੇਖੋ, ਜਿਹੜਾ ਪੰਜ ਜੂਨ ਵਾਤਾਵਰਣ ਦਿਵਸ ਆਲ ਓਵਰ ਵਰਲਡ ਦੇ ਵਿੱਚ ਮਨਾਇਆ ਜਾਂਦਾ ਹੈ, ਇਹਦੀ ਸ਼ੁਰੂਆਤ ਜਿਹੜੀ ਹੈ ਉੱਨੀ ਸੌ ਬਹੱਤਰ ਤੋਂ ਹੋਈ ਸੀ।
ਜੀ ਜੀ।
ਇਹਦੀ ਜ਼ਰੂਰਤ ਕਿਉਂ ਪਈ ਔਰ ਇਹ ਪੰਜ ਜੂਨ ਕਿਉਂ ਮਨਾਇਆ ਜਾਂਦਾ ਹੈ, ਇਹ ਜਸਟ ਇੱਕ ਰਿਮਾਈਂਡਰ ਹੈ ਸਾਡੇ ਆਪਣੇ ਆਸੇ-ਪਾਸੇ ਆਲੇ ਦੁਆਲੇ ਵਾਤਾਵਰਣ ਦੀ ਰੱਖਿਆ ਦੇ ਲਈ।
ਜੀ।
ਇੱਕ ਯਾਦਗਾਰ ਦਿਨ ਦੇ ਰੂਪ ਦੇ ਵਿੱਚ ਮਨਾਇਆ ਜਾਂਦਾ ਹੈ ਕਿ ਸਾਨੂੰ ਆਪਣੇ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਉਹਦੀ ਰੱਖ ਰਖਾਵ, ਵਾਤਾਵਰਣ ਦੀ ਰੱਖ ਰਖਾਵ ਰਖਾਵ ਲਈ, ਉਹਦੀ ਸੰਭਾਲ ਲਈ ਇੱਕ ਦਿਨ ਨੂੰ ਅਸੀਂ ਰੱਖਿਆ ਹੋਇਆ ਹੈ, ਜਿਹਨੂੰ ਪੰਜ ਜੂਨ ਦੇ ਆਪਣਾ ਮਨਾਇਆ ਜਾਂਦਾ ਹਰ ਸਾਲ ਦੇ ਵਿੱਚ।
ਜੀ ਵੈਸੇ ਤਾਂ ਲਖਨਪਾਲ ਜੀ ਇਹ ਹੈ ਕਿ ਇੱਕ ਯਾਦਗਾਰੀ ਦਿਨ ਇਹਨੂੰ ਮਨਾਇਆ ਜਾ ਸਕਦਾ, ਕਿਹਾ ਜਾ ਸਕਦਾ ਹੈ, ਪਰ ਹਕੀਕਤ ਇਹ ਹੈ ਕਿ ਸਾਨੂੰ ਹਰ ਰੋਜ਼ ਹਰ ਪਲ ਇਸ ਕੰਮ ਨੂੰ ਕਰਨਾ ਚਾਹੀਦਾ ਹੈ।
ਜੀ ਬਿਲਕੁਲ ਕਰਨਾ ਚਾਹੀਦਾ ਜੀ, ਤਿੰਨ ਸੌ ਪੈਂਹਠ ਦਿਨ ਕਰਨਾ ਚਾਹੀਦਾ ਹੈ, ਕਿਉਂਕਿ ਕਿਸੇ ਵੀ ਚੀਜ਼ ਦੀ ਮਦਰ ਡੇ ਹੋ ਗਿਆ, ਫਾਦਰ ਡੇ ਹੋ ਗਿਆ, ਇਹ ਰੋਜ਼ ਦੇ ਦਿਨ ਨੇ। ਇਹ ਕੋਈ ਇੱਕ ਦਿਨ ਦੇ ਵਿੱਚ ਤੁਸੀਂ ਕਿਸੇ ਵੀ ਚੀਜ਼ ਨੂੰ ਫੁੱਲਫਿਲ ਨਹੀਂ ਕਰ ਸਕਦੇ।
ਵੈਸੇ ਵੀ ਜਿਹੜੇ ਦਿਨ ਆ ਮਦਰ ਫਾਦਰ ਤੁਸੀਂ ਗੱਲ ਕੀਤੀ ਹੈ, ਇਹ ਤਾਂ ਵਿਦੇਸ਼ਾਂ ਦੇ ਦਿਨ ਹੈ।
ਹਾਂ, ਸਾਡੇ ਦਿਨ ਨਹੀਂ ਹੈ, ਸਾਡੀ ਹੈ।
ਸਾਡੀ ਪੰਜਾਬ ਦੀ ਸੰਸਕ੍ਰਿਤੀ ਹੈ ਹੀ ਨਹੀਂ
ਬਟ ਜਿਹੜਾ ਵਾਤਾਵਰਣ ਦਿਵਸ ਹੈ ਜੀ, ਇਹ ਆਲ ਓਵਰ ਵਰਲਡ ਦੀ ਜ਼ਰੂਰਤ ਹੈ। ਇਹ ਇਸ ਕਰਕੇ ਮੇਰੇ ਤੇ ਮੇਰਾ ਆਪਣਾ ਇੱਕ ਪਰਸਨਲ ਮੇਰਾ ਸਰਕਾਰਾਂ ਨੂੰ ਇੱਕ ਸੁਝਾਅ ਹੈ ਕਿ ਸਾਡੇ ਸਕੂਲਾਂ ਦੇ ਵਿੱਚ ਪ੍ਰੀ ਨਰਸਰੀ ਤੋਂ ਜਿੱਦਾਂ ਬੱਚਿਆਂ ਨੂੰ ਅਦਰ ਸਬਜੈਕਟ ਪੜ੍ਹਾਏ ਜਾਂਦੇ ਨੇ, ਉਹਨਾਂ ਨੂੰ ਹਿਊਮੈਨਿਟੀ ਬਾਰੇ, ਉਹਨਾਂ ਨੂੰ ਵਾਤਾਵਰਣ ਬਾਰੇ, ਇਹਨਾਂ ਟ੍ਰੈਫਿਕ ਰੂਲਸ ਦੇ ਬਾਰੇ, ਇਹਨਾਂ ਸਾਰੀਆਂ ਚੀਜ਼ਾਂ ਦੇ ਬਾਰੇ ਡੇ ਵਨ ਤੋਂ ਹੀ ਬੱਚਿਆਂ ਨੂੰ ਇਸ ਚੀਜ਼ ਦੀ ਨੌਲੇਜ ਹੋਣੀ ਚਾਹੀਦੀ ਹੈ ਕਿ ਸਾਡੇ ਲਈ ਕਿਹੜੀ ਚੀਜ਼ ਚੰਗੀ ਹੈ, ਕਿਹੜੀ ਚੀਜ਼ ਮਾੜੀ ਹੈ।
ਜੀ
ਪਰ ਅਫਸੋਸ ਹੈ ਕਿ ਜਿਹੜੀਆਂ ਵੀ ਸਰਕਾਰਾਂ ਆਉਂਦੀਆਂ ਨੇ, ਜੋ ਪੜਿਆ ਪੜਾਇਆ ਪਿੱਛੋਂ ਚੱਲਿਆ ਆ ਰਿਹਾ ਹੈ, ਬਸ ਉਹਨੂੰ ਹੀ ਰਿਪੀਟ ਕੀਤਾ ਜਾ ਰਿਹਾ, ਜਦ ਕਿ ਜ਼ਰੂਰਤ ਹੈ ਸਮੇਂ ਦੇ ਹਿਸਾਬ ਦੇ ਨਾਲ ਸਾਡੀ ਪੜ੍ਹਾਈ ਦੇ ਵਿੱਚ ਵੀ ਚੇਂਜ ਲਿਆਉਣ ਦੀ, ਤੇ ਸਬਜੈਕਟਸ ਦੇ ਵਿੱਚ ਵੀ ਚੇਂਜ ਲਿਆਉਣ ਦੀ।
ਜੀ।
ਬੱਚਿਆਂ ਨੂੰ ਬਚਪਨ ਤੋਂ ਉਸ ਚੀਜ਼ ਦੀ ਆਦਤ ਹੋਣੀ ਚਾਹੀਦੀ ਹੈ। ਉਹ ਜਦੋਂ ਆਦਤ ਫਸਟ ਡੇ ਤੋਂ ਪਈ ਹੋਏਗੀ ਨਾ, ਉਹ ਸਾਡੇ ਫਿਰ ਖੂਨ ਦੇ ਵਿੱਚ ਹੋਏਗੀ, ਸਾਨੂੰ ਪਤਾ ਹੋਏਗਾ ਕਿ ਅਸੀਂ ਆਪਣਾ ਆਲਾ ਦੁਆਲਾ ਸਾਫ਼ ਕਿਸ ਤਰ੍ਹਾਂ ਰੱਖਣਾ ਹੈ।
ਹਾਂ, ਜ਼ਿੰਦਗੀ ਦਾ ਇੱਕ ਹਿੱਸਾ ਬਣ
ਇੱਕ ਹਿੱਸਾ ਬਣ ਜਾਏਗਾ ਸਾਡੀ ਉਸ ਜ਼ਿੰਦਗੀ ਦਾ।
ਕਾਰਵਾਂ ਜੀ, ਵਾਤਾਵਰਨ ਆਪਾਂ ਇੱਕ ਵਾਤਾਵਰਨ ਦਾ ਕਹਿ ਲੇਕਿਨ ਵਾਤਾਵਰਨ ਦੀਆਂ ਜੜ੍ਹਾਂ ਜਿਹੜੀਆਂ ਜਦ ਉਹਦੀਆਂ ਸ਼ਾਖਾਵਾਂ ਜਿਹੜੀਆਂ ਬਹੁਤ ਜ਼ਿਆਦਾ।
ਹੂੰ
ਸਭ ਤੋਂ ਪਹਿਲਾਂ ਤਾਂ ਵਾਤਾਵਰਨ ਦਾ ਜਿਹੜਾ ਹੈਗਾ ਸੰਬੰਧ ਹੈ ਸਾਡੀ ਸਿਹਤ ਨਾਲ ਹੈ।
ਜੀ। ਹਾਂ, ਬਿਲਕੁਲ, ਬਹੁਤ ਵੱਡੀ ਗੱਲ ਹੈ, ਬਿਲਕੁਲ।
ਠੀਕ ਹੈ ਨਾ, ਠੀਕ ਹੈ। ਅੱਛਾ, ਸਾਡੀ ਸਿਹਤ ਤਾਂ ਹੀ ਠੀਕ ਹੈ ਕਿ ਵਾਤਾਵਰਨ ਠੀਕ ਹੋਏਗਾ। ਵਾਤਾਵਰਨ ਤਾਈਓ ਤਾਈਓ ਠੀਕ ਹੋਏਗਾ ਅਗਰ ਪਾਣੀ ਸਾਡਾ ਸਾਫ਼ ਆਏਗਾ, ਜਲ ਵਾਯੂ ਵਾਯੂ ਤੁਹਾਡੀ ਸਾਫ਼ ਹੋਏਗੀ। ਸਾਡੇ ਪੰਛੀ ਪਕਸ਼ੀ ਜਿਹੜੇ ਆ ਸਾਡੇ ਵਾਤਾਵਰਨ ਨੂੰ ਬਹੁਤ ਜ਼ਿਆਦਾ ਸੰਭਾਲ ਕਰਦੇ, ਸਾਡੇ ਨਾਲੋਂ ਜ਼ਿਆਦਾ ਸੰਭਾਲ ਕਰਦੇ।
ਹੂੰ ਜੀ।
ਅਗਰ ਇਹਨਾਂ ਸਾਰੀਆਂ ਗੱਲਾਂ ਉੱਤੇ ਸਾਨੂੰ ਗੌਰ ਕਰਨਾ ਪਏਗਾ, ਤਾਈਓ ਵਾਤਾਵਰਨ ਇੱਕ ਇੱਕ ਵਾਤਾਵਰਨ ਤਾਈਓ ਸਹੀ ਹੋਏਗਾ ਜਿਹੜਾ ਜੇ ਸਾਰੀ ਆਪਾਂ ਇਹਨਾਂ ਤੇ ਗੱਲਾਂ ਤੇ ਆਪਾਂ ਜ਼ੋਰ ਦਿਆਂਗੇ।
ਹਾਂ, ਬਿਲਕੁਲ। ਇਹ ਹੈ ਮਿੰਦਰੂ ਜੀ, ਇਹ ਪਿੱਛੇ ਜੇ ਸਰਕਾਰ ਨੇ ਇੱਕ ਬੀੜਾ ਚੱਕਿਆ ਸੀਗਾ ਕਿ ਮੈਂ ਪਲਾਸਟਿਕ ਦਾ ਲਿਫਾਫਾ ਬੈਨ ਕਰਾਂਗੇ ਅਸੀਂ, ਔਰ ਸਾਲੋਂ ਸਾਲ ਇਹਦੇ ਉੱਪਰ ਮਿਹਨਤ ਚੱਲ ਰਹੀ ਹੈ, ਪਰ ਹੋਇਆ ਕੁਝ ਵੀ ਨਹੀਂ ਇਹਦੇ ਤੇ।
ਤੁਸੀਂ ਦੇਖੋ ਕਿ ਮੈਂ ਕਈ ਵਾਰੀ ਕਹਿ ਕੇ ਪੋਲੂਸ਼ਨ ਡਿਪਾਰਟਮੈਂਟ ਕਹਿ ਕੇ ਰੇਡ ਵੀ ਪਵਾ ਚੁੱਕਾ, ਮਾਲ ਵੀ ਫੜਿਆ ਜਾਂਦਾ, ਕਈ ਕਈ ਟਨ ਮਾਲ ਫੜਿਆ ਜਾਂਦਾ, ਲੇਕਿਨ ਜਿਹੜਾ ਜਿਹੜਾ ਕਾਰਪੋਰੇਸ਼ਨ ਲਈ ਜਦੋਂ ਮਾਲ ਫੜਦੀ ਹੈ, ਜਦੋਂ ਉਹ ਉਹ ਹਫ਼ਤੇ ਬਾਅਦ ਪੰਦਰਾਂ ਬਾਅਦ ਬਾਜ਼ਾਰ 'ਚ ਵਿਕ ਰਿਹਾ ਹੁੰਦਾ।
ਹੂੰ
ਤੁਸੀਂ ਦੇਖੋ ਕਿ ਅਸੀਂ ਅਲਫਾ ਮਹਿੰਦਰੂ ਫਾਊਂਡੇਸ਼ਨ ਕੀ ਕਰਦੀ ਹੈ, ਜਿਹੜਾ ਸਾਡੇ ਘਰਾਂ 'ਚੋਂ ਸਭ ਤੋਂ ਵੱਡੀ ਪਹਿਲੀ ਗੱਲ ਤਾਂ ਕੂੜੇ ਦੀ ਸਮੱਸਿਆ ਜਿਹੜੀ ਹੈ ਪਲਾਸਟਿਕ ਦਾ ਵੇਸਟ ਹੈ, ਸਿੰਗਲ ਯੂਜ਼ ਵੇਸਟ ਹੈ,
ਹਾਂ, ਸਹੀ ਗੱਲ ਹੈ। ਇਹ ਮੈਂ ਕਿਹਾ ਇਹ ਪੂਰੇ ਪੰਜਾਬ ਵਾਸਤੇ ਸ਼ਰਮ ਵਾਲੀ ਗੱਲ ਹੈ।
ਸਿੰਗਲ
ਪੂਰੇ ਵਰਲਡ ਦੀ ਤਾਂ ਹੈ ਨਹੀਂ, ਲੇਕਿਨ ਇੰਡੀਆ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ।
ਹਾਂ, ਹਾਂਜੀ ਹਾਂਜੀ
ਅਸੀਂ ਕੀ ਕਰਦੇ, ਜਿਹੜੇ ਸਾਡੇ ਘਰਾਂ 'ਚੋਂ ਪਲਾਸਟਿਕ ਜਿਹੜਾ ਵੇਸਟ ਪਲਾਸਟਿਕ ਨਿਕਲਦਾ, ਜਿੱਦਾਂ ਕੋਲਡ ਡਰਿੰਕ ਦੀ ਬੋਟਲਸ, ਤੇਲ ਦੀ ਬੋਟਲ ਜਾਂ ਹੋਰ ਵੀ ਆਉਂਦੀਆਂ ਬੋਟਲਸ ਜਾਂ ਕੋਈ ਹੋਰ ਵੀ ਆਉਂਦਾ, ਅਸੀਂ ਇਹਨੂੰ ਰੀਯੂਜ਼ ਕਰਦੇ, ਰੀਸਾਈਕਲ ਕਰਦੇ ਹਾਂ। ਉਹਦੇ ਅਸੀਂ ਬਰਡ ਫੀਡਰ ਬਣਾ ਰਹੇ ਹਾਂ। ਤੁਹਾਨੂੰ ਪਤਾ ਅਸੀਂ ਪਾਰਕਾਂ ਵਿੱਚ ਛੇ ਹਜ਼ਾਰ ਲਗਾ ਚੁੱਕੇ ਹਾਂ ਨੀਅਰ ਅਬਾਊਟ।
ਹਾਂ, ਹਾਂਜੀ ਹਾਂਜੀ
ਫਿਰ ਅਸੀਂ ਉਹਦੇ 'ਤੇ ਆਪਣਾ ਤੁਹਾਡਾ ਫਲਾਵਰ ਪੋਟ ਬਣਾਉਂਦੇ। ਮੇਰੇ ਅੱਜ ਵੀ ਤੁਸੀਂ ਬਾਹਰ ਦੇਖੋਗੇ ਤਾਂ ਬਾਹਰ ਉਹਦੇ ਵਿੱਚ ਵੇਸਟ ਪਲਾਸਟਿਕ ਦੇ ਪੋਟ ਦੇ ਵਿੱਚ ਮੈਂ ਪੌਦੇ ਲਗਾਏ ਹੋਏ ਆ।
ਬੋਤਲ ਦੇ ਵਿੱਚ ਪੌਦੇ ਲਗਾਏ
ਹੂੰ
ਔਰ ਜਿੱਦਾਂ ਤੁਹਾਡੇ ਆਪਣਾ ਤੁਹਾਡੇ ਪੇਂਟ ਕਰਾਉਣੇ ਆ, ਡਰਮ ਨਿਕਲਦੇ ਆ, ਅਸੀਂ ਉਹਦੇ ਸਾਡੇ ਉਹ ਰੀਸਾਈਕਲ ਕਰਦੇ ਆ। ਬੈਟਰ ਹੈ ਕਿ ਉਹਨੂੰ ਤੁਸੀਂ ਡਿਜ਼ਾਈਨ ਕਰੋ ਘਰ ਬੈਠੇ, ਬੱਚਿਆਂ ਨੂੰ ਤਾਂ ਅੱਛਾ ਲੱਗੋ, ਬੱਚੇ ਲੱਗਣਗੇ, ਨਸ਼ੇ ਤੋਂ ਵੀ ਲੱਗਣਗੇ। ਇੱਕ ਉਹਨਾਂ ਨੂੰ ਸ਼ੌਂਕ ਵੀ ਹੈ, ਇੱਕ ਇੱਕ ਸ਼ੌਂਕ ਹੈ ਪੇਂਟਿੰਗ ਦਾ ਵੀ, ਔਰ ਉਹ ਪੇਂਟਿੰਗ ਕਰਨਗੇ, ਅੱਛੇ ਗਮਲੇ ਲੱਗਣਗੇ ਤੁਹਾਨੂੰ।
ਹੂੰ
ਇੱਕ ਤਾਂ ਪਲਾਸਟਿਕ ਤੁਹਾਡਾ ਰੀਯੂਜ਼ ਹੋ ਗਿਆ, ਦੂਜਾ ਤੁਹਾਡੀ ਘਰ ਦੀ ਸੁੰਦਰਤਾ ਹੋ ਗਈ, ਤੀਜਾ ਤੁਹਾਡੇ ਬੱਚੇ ਦਾ ਟਾਈਮ ਪਾਸ ਹੋ ਗਿਆ, ਇੱਕ ਹੌਬੀ ਹੋ ਗਈ।
ਹੂੰ
ਇਹਨੂੰ ਅਸੀਂ ਜੇਕਰ ਚਾਹੀਏ ਤਾਂ ਅਸੀਂ ਇਹਨੂੰ ਬਿਜ਼ਨਸ ਤੌਰ 'ਤੇ ਵੀ ਅਸੀਂ ਕਲਾਸਿਸ ਲਗਾ ਕੇ ਵੀ ਆਪਣਾ ਇਹਨੂੰ ਕਰ ਸਕਦੇ ਹਾਂ। ਬਾਕੀ
ਲਖਨਪਾਲ ਜੀ, ਜਿਹੜਾ ਲਿਫਾਫੇ ਵਾਲੇ ਮੁੱਦੇ ਉੱਪਰ ਮਹਿੰਦਰੂ ਜੀ ਨੇ ਸਾਂਝ ਪਾਈ ਹੈ, ਤੁਹਾਡੇ ਕੀ ਵਿਚਾਰ ਨੇ ਇਹਦੇ ਉੱਪਰ?
ਜੀ। ਇਹਦੇ ਉੱਤੇ ਦੇਖੋ ਜੀ, ਜੋ ਸਰਕਾਰ ਵੱਲੋਂ ਇਹਦਾ ਡੈਡ ਐਂਡ ਲਾਈਨ ਜਿਹੜੀ ਦਿੱਤੀ ਗਈ ਸੀ ਦੋ ਹਜ਼ਾਰ ਪੱਚੀ ਸੀ, ਪਰ ਉਹ ਖਤਮ ਹੋਣ ਵਾਲੀ ਹੈ।
ਹਾਂ, ਉਹ ਤਾਂ ਆ ਗਈ, ਖਤਮ ਹੀ ਹੋ ਗਈ ਲਗਭਗ।
ਪਰ ਜਿੱਥੋਂ ਅਸੀਂ ਸਟਾਰਟ ਹੋਏ ਸੀ, ਅਸੀਂ ਅੱਜ ਦੀ ਡੇਟ 'ਚ ਵੀ ਉੱਥੇ ਹੀ ਖੜੇ ਹਾਂ।
ਹਾਂਜੀ ਹਾਂ, ਬਿਲਕੁਲ।
ਔਰ ਸਾਡੇ ਲਈ ਬੜੀ ਦੁਰਭਾਗਿਆ ਵਾਲੀ ਗੱਲ ਹੈ ਕਿ ਜਿੱਥੇ ਅਸੀਂ ਨਦੀਆਂ ਨੂੰ ਸਰਸਵਤੀ, ਜਮਨਾ, ਗੰਗਾ ਦਾ ਨਾਮ ਦਿੱਤਾ ਹੋਇਆ ਹੈ, ਤੇ ਸਭ ਤੋਂ ਜ਼ਿਆਦਾ ਜਿਹੜੀਆਂ ਨਦੀਆਂ ਨੇ ਗੰਦੀਆਂ, ਉਹ ਹਿੰਦੁਸਤਾਨ ਦੇ ਵਿੱਚ ਨੇ।
ਜੀ, ਹਾਂ ਬਿਲਕੁਲ।
ਤੁਸੀਂ ਫੋਰਨ ਦੇ ਵਿੱਚ ਦੇਖੋ, ਉਹਨਾਂ ਦੀਆਂ ਵੀ ਨਦੀਆਂ ਹੈਗੀਆਂ ਨੇ, ਬਟ ਕੋਈ ਨਾਮ ਨਹੀਂ, ਕਿਸੇ ਦੇਵੀ ਦੇਵਤੇ ਦੇ ਉੱਤੇ ਨਾਮ ਨਹੀਂ ਹੈ, ਬਟ ਉਹ ਸਵੱਛ ਨੇ।
ਭਾਰਤ ਦੀਆਂ ਨਦੀਆਂ ਤਾਂ ਨਾ ਜਿਹੜਾ ਇਹ ਜਿਹੜੇ ਹੁੰਦੇ ਆ ਧਰਮ ਦੇ ਨਾਂ ਤੇ,
ਧਰਮ ਦੇ ਨਾਂ ਦੇ ਉੱਤੇ, ਪਰ ਉਹ ਗਲਤ ਹੈ।
ਹਾਂ,
ਉਹ ਬਿਲਕੁਲ ਗਲਤ ਹੈ ਜੀ।
ਧਰਮ ਦੇ ਨਾਂ ਤੇ ਜਿਹੜੇ ਨਦੀਆਂ ਨਦੀਆਂ ਨਾਮ ਉਹ ਤਾਂ ਹੈਗੇ ਹੀ ਹੈਗੇ ਨੇ, ਪਰ ਜਿਹੜਾ ਉਹਨਾਂ ਨੂੰ ਗੰਦਾ ਕੀਤਾ ਜਾ ਰਿਹਾ ਨਾ, ਉਹ ਧਰਮ ਤੇ ਆਸਥਾ ਦੇ ਨਾਂ ਤੇ ਕੀਤਾ ਜਾਂਦਾ ਹੈ।
ਬਿਲਕੁਲ, ਪਰ ਉਹ ਗਲਤ ਹੈ, ਇਦਾਂ ਨਹੀਂ ਚਾਹੀਦਾ।
ਜਿਹੜਾ ਵੀ ਜਲ ਸਮੱਗਰੀ ਸੁੱਟੀ ਜਾਣੀ ਸੁੱਟੀ ਜਾਣੀ ਹੈ ਨਾ,
ਇਦਾਂ ਨਹੀਂ ਚਾਹੀਦਾ।
ਨਦੀਆਂ ਨੂੰ, ਜਲ ਨੂੰ ਪੂਜਦੇ ਆ, ਜਲ ਦੇਵਤਾ ਕਹਿੰਦੇ ਆ, ਨਦੀਆਂ ਨੂੰ ਪੂਜਦੇ ਆ, ਦਰਿਆਵਾਂ ਨੂੰ ਪੂਜਦੇ ਆ, ਜਾ ਕੇ ਉੱਥੇ ਕਈ ਮੰਨਤਾਂ ਕਰਦੇ ਆ, ਕਈ ਕੁਝ ਕਰਦੇ ਆ।
ਹਾਂ,
ਪਰ ਅਸੀਂ ਜਿੰਨਾ ਸਾਡੀ ਆਪਣੀ ਧਾਰਮਿਕ ਸਮੱਗਰੀ ਹੁੰਦੀ ਹੈ ਜਾਂ ਜਿਹੜਾ ਵੀ ਸਾਡੇ ਹੁੰਦਾ, ਅਸੀਂ ਉਹ ਛੱਟਿਆ ਨੇ ਇੱਥੇ ਤੱਕ ਕਿ ਇੰਡਸਟਰੀਜ਼ ਦਾ ਜਿਹੜਾ ਨਾ ਪੋਲੂਸ਼ਨ ਵਾਲਾ ਪਾਣੀ ਜਿਹੜਾ, ਵੇਸਟ ਪਾਣੀ ਜਿਹੜਾ, ਕੈਮੀਕਲ ਵਾਲਾ ਪਾਣੀ, ਉਹ ਨਦੀਆਂ 'ਚ ਜਾ ਰਿਹਾ।
ਹਾਂ,
ਜਿਹੜੀ ਬੈਟਰੀ ਆਉਂਦੀ, ਬੈਟਰੀ ਦਾ ਜਿਹੜਾ ਕੈਮੀਕਲ ਆ, ਜਿਹੜਾ ਐਸਿਡ ਆ, ਉਹ ਨਾਲਿਆਂ 'ਚ ਜਾ ਰਿਹਾ, ਨਾਲਿਆਂ ਥਰੂ ਆਪਣਾ ਜਿਹੜਾ ਦਰਿਆਵਾਂ ਨਦੀਆਂ।
ਸੰਤ ਸੀਚੇਵਾਲ ਬਹੁਤ ਵਧੀਆ ਕੰਮ ਕਰ ਰਹੇ ਨੇ
ਇਹਦੇ ਉੱਤੇ, ਬਹੁਤ ਵਧੀਆ ਕੰਮ ਕਰ ਰਹੇ ਆ ਜੀ। ਸਲੂਟ ਹੈ ਉਹਨਾਂ ਨੂੰ, ਸਲੂਟ ਹੈ ਜੀ, ਨਮਨ ਹੈ ਉਹਨਾਂ ਨੂੰ ਕਿ ਉਹ ਇਕੱਲੇ ਚੱਲੇ ਸੀਗੇ ਔਰ ਉਹਨਾਂ ਨੇ ਕਾਲੀ ਬਈ ਦਾ ਜਿਹੜਾ ਪਾਣੀ ਹੈ ਉਹਨੂੰ ਈਵਨ ਕਿ ਪੀਣ ਦੇ ਯੋਗ ਉਹਨਾਂ ਨੇ ਬਣਾ ਦਿੱਤਾ।
ਹਾਂਜੀ ਹਾਂਜੀ, ਬਿਲਕੁਲ,
ਔਰ ਮੈਨੂੰ ਥੋੜੇ ਦਿਨ ਪਹਿਲਾਂ ਜਾਣ ਦਾ ਮੌਕਾ ਵੀ ਮਿਲਿਆ ਉਸ ਸਾਈਟ ਦੇ ਉੱਤੇ ਤੁਸੀਂ ਦੇਖੋ ਕਿ ਜਿਹੜੀ ਰੋਡ ਜਾ ਰਹੀ ਹੈ ਉਹਨਾਂ ਦੇ ਆਸ਼ਰਮ ਨੂੰ, ਪੂਰਾ ਗ੍ਰੀਨਰੀ ਹੈ ਜੀ ਉੱਥੇ, ਪੂਰੀ ਗ੍ਰੀਨਰੀ ਹੈ, ਮਜ਼ਾ ਆਉਂਦਾ।
ਜੀ।
ਔਰ ਤੁਸੀਂ ਕਿਸੇ ਦੀਆਂ ਅੱਖਾਂ ਤੇ ਪੱਟੀ ਬੰਨ੍ਹ ਕੇ ਉੱਥੇ ਉਹਨੂੰ ਉਤਾਰ ਦਿਓ ਤੇ ਉਹਨੂੰ ਲੱਗੇਗਾ ਕਿ ਮੈਂ ਪਤਾ ਨਹੀਂ ਕਿਸ ਮਾਹੌਲ ਦੇ ਵਿੱਚ ਆ ਗਿਆ।
ਮੈਨੂੰ ਗ੍ਰੀਨਰੀ ਤੋਂ ਗੱਲ ਯਾਦ ਆ ਗਈ ਹੈ ਕਿ ਕਈ ਐਨਜੀਓਜ਼ ਨੇ ਜਿਹੜੀਆਂ ਉਹ ਰੋਡ ਦੇ ਉੱਪਰ ਟਰੀ ਲਾਉਣ ਦਾ ਕੰਮ ਕਰਦੀਆਂ ਹਾਂਜੀ, ਔਰ ਮੈਂ ਉਹਨੂੰ ਇਹੀ ਕਹਾਂਗਾ ਕਿ ਜੋ ਮੌਕੇ ਦੇ ਉੱਪਰ ਫੋਟੋ ਖਿਚਾ ਕੇ ਅੱਗੇ ਪਿੱਛੇ ਹੋ ਜਾਂਦੇ ਨੇ, ਪਰ ਉਸ ਤੋਂ ਬਾਅਦ ਉਹਨਾਂ ਦੀ ਕੋਈ ਸਾਂਭ ਸੰਭਾਲ ਨਹੀਂ ਕਰਦਾ।
ਕਰਦੇ ਆ ਜੀ।
ਇਹਦੇ ਉੱਪਰ ਆਪਾਂ ਕੀ ਕਰ ਸਕਦੇ ਹਾਂ?
ਇਹ ਗੁਰਦੀਪ ਭਾਜੀ, ਬਹੁਤ ਹੀ ਤੁਹਾਡਾ ਜਿਹੜਾ ਸਵਾਲ ਹੈ ਬਹੁਤ ਮਹੱਤਵਪੂਰਨ ਹੈ ਅਕਸਰ ਅਸੀਂ ਇਹ ਚੀਜ਼ ਦੇਖਦੇ ਹਾਂ, ਹੁਣ ਜਿੱਦਾਂ ਬਰਸਾਤਾਂ ਆਉਣੀਆਂ ਜਾਂ ਅੱਜ ਵਾਤਾਵਰਣ ਡੇ ਹੈ ਤੇ ਇਹਨਾਂ ਦਿਨਾਂ ਦੇ ਵਿੱਚ ਕਈ ਐਨਜੀਓਜ਼ ਨੇ ਸਾਡੇ ਇਹੋ ਜਿਹੇ, ਕੁਝ ਸਾਡੇ ਸਮਾਜਿਕ ਭਰਾ ਵੀ ਨੇ ਜਿਹੜੇ ਕਿ ਜਸਟ ਇੱਕ ਬੂਟਾ ਲਾਇਆ, ਫੋਟੋ ਖਿਚਵਾਈ, ਪਿਕਚਰ ਹੀਰੋ ਕਹਿ ਸਕਦੇ ਹਾਂ, ਤੇ ਉਸ ਤੋਂ ਬਾਅਦ ਉਹਦਾ ਕੋਈ ਰੱਖ ਰਖਾਵ ਨਹੀਂ ਹੈ, ਉਹਦੀ ਕੋਈ ਭਾਲ ਨਹੀਂ ਕੀਤੀ ਜਾਂਦੀ।
ਜੀ। ਜੀ, ਹਾਂ, ਪਿਕਚਰ ਹੀਰੋ,
ਜਦ ਕਿ ਜਿਹੜੇ ਬ੍ਰਿਕਸ਼ ਨੇ ਇਹ ਸਾਡੇ ਬੱਚੇ ਨੇ।
ਹਾਂ ਬਿਲਕੁਲ।
ਮੇਰਾ ਖਿਆਲ ਪਾਤਰ ਸਾਹਿਬ ਦੀਆਂ ਲਾਈਨਾਂ ਨੇ, ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ, ਕੁਝ ਰੁੱਖ ਮੈਨੂੰ ਧੀਆਂ।
ਹਾਂ ਬਿਲਕੁਲ।
ਉਹਨਾਂ ਦਾ ਉਹ ਗਾਣਾ ਹੈ, ਤੇ ਉਹਦੇ ਵਿੱਚ ਬੜੇ ਸੁਚੱਜੇ ਢੰਗ ਦੇ ਨਾਲ ਉਹਨਾਂ ਨੇ ਬਿਆਨ ਕੀਤਾ ਹੈ ਵਾਤਾਵਰਨ ਦੇ ਬਾਰੇ, ਇੱਕ ਇੱਕ ਚੀਜ਼, ਇੱਕ ਇੱਕ ਲਾਈਨ ਨੂੰ। ਸਾਨੂੰ ਇਹਦੇ ਲਈ ਅਵੇਅਰਨੈਸ ਦੀ ਲੋੜ ਹੈ, ਸਾਨੂੰ ਇਹਨਾਂ ਨੂੰ ਸੰਭਾਲਣ ਦੀ ਜ਼ਰੂਰਤ ਹੈ। ਔਰ ਇਹ ਚੀਜ਼ ਮੈਂ ਫਿਰ ਉਹੀ ਗੱਲ ਦੇ ਉੱਤੇ ਆ ਰਿਹਾ ਕਿ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਡੇ ਵਨ ਤੋਂ ਇਸ ਚੀਜ਼ ਬਾਰੇ ਸਿੱਖਿਆ ਦੇਣੀ ਚਾਹੀਦੀ ਹੈ। ਸਰਕਾਰਾਂ ਨੂੰ ਵੀ ਪਹਿਲ ਦੇ ਆਧਾਰ ਤੇ ਅੱਗੇ ਹੋ ਕੇ ਆਉਣਾ ਚਾਹੀਦਾ। ਅਗਰ ਅਸੀਂ ਘਰ ਦੇ ਵਿੱਚ ਏਸੀ ਲਵਾਉਣ ਵਾਸਤੇ ਆਪਣੀ ਦੀਵਾਰ ਤੋੜ ਸਕਦੇ ਹਾਂ, ਤੇ ਕੀ ਅਸੀਂ ਆਪਣੇ ਘਰ ਦੇ ਬਾਹਰ ਟੋਇਆ ਕੱਢ ਕੇ ਇੱਕ ਰੁੱਖ ਨਹੀਂ ਲਗਾ ਸਕਦੇ?
ਨਹੀਂ, ਲਖਨ ਭਾਜੀ, ਤੁਹਾਨੂੰ ਇਹ ਨਹੀਂ ਲੱਗਦਾ ਕਿ ਜਿਹੜਾ ਵਾਤਾਵਰਨ ਖਰਾਬ ਹੋ ਰਿਹਾ ਵਾ, ਇਹਦੇ ਵਿੱਚ ਏਸੀ ਵੀ ਇੱਕ ਮੁੱਖ ਕਾਰਨ ਹੈ?
ਜੀ, ਬਿਲਕੁਲ ਹੈ ਜੀ, ਬਿਲਕੁਲ ਹੈ। ਅਗਰ ਹਰ ਘਰ ਦੇ ਬਾਹਰ ਇੱਕ ਰੁੱਖ ਲੱਗਾ ਹੁੰਦਾ ਤੇ ਏਸੀਆਂ ਦੀ ਜ਼ਰੂਰਤ ਰਹਿ ਹੀ ਨਹੀਂ ਜਾਂਦੀ ਭਾਜੀ।
ਨਹੀਂ, ਅੱਗੇ ਜਦੋਂ ਪੁਰਾ- ਅਸੀਂ ਛੋਟੇ ਹੁੰਦੇ ਸੀ, ਅਸੀਂ ਦੁਪਹਿਰ ਨੂੰ ਗਰਮੀ ਹੋਣੀ, ਉਦੋਂ ਪੱਖੇ ਵੀ ਨਹੀਂ ਹੁੰਦੇ ਸੀ।
ਬਿਲਕੁਲ।
ਮੈਂ ਤਾਂ ਟਾਈਮ ਦੇਖਿਆ ਪੱਖੇ ਵੀ ਨਹੀਂ ਹੁੰਦੇ ਸੀ।
ਪੱਖੇ ਵੀ ਨਹੀਂ ਸੀ। ਬਿਲਕੁਲ ਦੇਖੇ ਆ ਜੀ।
ਉਸ ਤੋਂ ਬਾਅਦ ਅਸੀਂ ਦਰਖਤ ਦੇ ਬਾਹਰ ਥੱਲੇ ਬਹਿ ਜਾਂਦੇ ਸੀ, ਠੰਡ ਬਹੁਤੀ ਗੱਲ ਥੱਲੇ ਪਾਣੀ ਛਿੜਕਾ ਦਿੰਦੇ ਸੀ ਤੇ ਠੰਡੀ ਹਵਾ ਆਉਂਦੀ ਸੀ।
ਠੰਡੀ ਹਵਾ। ਹਾਂ।
ਠੰਡੀ ਹਵਾ।
ਅੱਜ ਵੀ ਤੁਸੀਂ ਦੇਖੋ, ਅੱਜ ਗਰਮੀ ਨਹੀਂ ਪੈ ਰਹੀ ਹੈ। ਉਹਦੇ ਤੇ ਪਹਿਲੀ ਗੱਲ ਤਾਂ ਕਿ ਦਰਖਤ ਖਤਮ ਹੋ ਗਏ, ਪਰਿਆਵਰਨ ਨੂੰ ਨੁਕਸਾਨ ਹੋ ਰਿਹਾ। ਦੂਜਾ ਕੀ ਹੈ ਕਿ ਅਸੀਂ ਜੇ ਦਰਖਤ ਲਗਾਉਂਦੇ ਵੀ ਹੈ ਨਾ, ਉਹ ਜੇ ਤੁਸੀਂ ਲਗਾ ਕੇ ਆਏ ਤੇ ਮੈਂ ਵੱਢ ਦੇਣਾ ਯਾਰ, ਤੇ ਗੰਦ ਪੈਂਦਾ ਯਾਰ ਬੜਾ।
ਬਿਲਕੁਲ ਸਹੀ ਹੈ।
ਅੱਛਾ, ਜਦੋਂ ਕਰੋਨਾ ਆਇਆ ਤਾਂ ਉਦੋਂ ਆਕਸੀਜਨ ਮੁੱਲ ਨਹੀਂ ਸੀ ਮਿਲਦੀ, ਇਹ ਫ੍ਰੀ ਦੀ ਆਕਸੀਜਨ ਸਾਨੂੰ ਪਰਮਾਤਮਾ ਨੇ ਦਿੱਤੀ ਆ।
ਹੂੰ
ਇੱਕ ਚੀਜ਼ ਤੁਸੀਂ ਹੋਰ ਨੋਟ ਕਰਿਓ, ਜਦੋਂ ਤੁਸੀਂ ਸੜਕ ਤੇ ਜਾਂਦੇ ਹੋ ਕਿਤੇ ਵੀ, ਤਾਂ ਤੁਹਾਨੂੰ ਗਰਮੀ ਮਹਿਸੂਸ ਹੁੰਦੀ ਹੈ। ਜਦੋਂ ਕਿਤੇ ਰੁੱਖ ਆ ਜਾਂਦੇ ਦੋਨੋਂ ਪਾਸੇ ਰੁੱਖਾਂ ਦੇ, ਤੇ ਉਹ ਤੁਹਾਨੂੰ ਆਟੋਮੈਟਿਕਲੀ ਉੱਥੇ ਟੈਂਪਰੇਚਰ ਡਾਊਨ ਹੁੰਦਾ।
ਬਿਲਕੁਲ।
ਇਸ ਕਰਕੇ ਰੱਖ- ਰੁੱਖ ਜਿਹੜੇ ਆ ਸੜਕਾਂ ਦੇ ਕਿਨਾਰੇ, ਤੁਹਾਡੇ ਘਰ ਦੇ ਲਾਗੇ ਤਾਗੇ, ਤੁਹਾਡੇ ਘਰ ਦੇ ਬਾਹਰ, ਹਰ ਜਗ੍ਹਾ ਹੋਣੇ ਬਹੁਤ ਜ਼ਰੂਰੀ ਹੈ।
ਅਹ ਤੁਸੀਂ ਰੁੱਖਾਂ ਦੀ ਗੱਲ ਕਰ ਰਹੇ ਹੋ, ਚਲੋ ਆਪਾਂ ਸਾਰੇ ਰੁੱਖ ਦੇ ਉੱਪਰ ਸਾਂਝ ਪਾ ਰਹੇ ਹਾਂ। ਮੈਂ ਤੁਹਾਨੂੰ ਇੱਕ ਆਪਣਾ ਕਿੱਸਾ ਸ਼ੇਅਰ ਕਰਦਾ ਹਾਂ ਕਿ ਮੇਰਾ ਜਿਹੜਾ ਰੈਜ਼ੀਡੈਂਸ਼ੀਅਲ ਏਰੀਆ ਨਾ, ਮੇਰੇ ਘਰ ਦੇ ਬਾਹਰ ਮੈਂ ਦੋ ਅਸ਼ੋਕਾ ਲਗਾਏ ਸੀ। ਮੈਂ ਆਪਣੇ ਘਰ ਦੀ ਗੱਲ ਕਰ ਰਿਹਾ, ਦੋ ਅਸ਼ੋਕਾ ਲਗਾਏ ਹੋਏ ਸੀਗੇ ਮੈਂ, ਔਰ ਛੇ ਸਾਲ ਮੈਂ ਉਹਦੀ ਸੇਵਾ ਵੀ ਕੀਤੀ। ਤੇ ਜਦੋਂ ਸਾਡੇ ਘਰ ਦੀਆਂ ਸੜਕਾਂ ਬਣਨ ਲੱਗੀਆਂ ਨਾ, ਏਰੀਆ ਕਲੋਨੀ ਦੀਆਂ ਸੜਕਾਂ ਬਣਦੀਆਂ ਹੁੰਦੀਆਂ, ਤੇ ਜਿਹੜਾ ਉਹ ਠੇਕੇਦਾਰ ਸੀ ਜੀ, ਉਹਨੇ ਉਹ ਦੋ ਰੁੱਖ ਵੱਢ ਦਿੱਤੇ, ਅਗਲੇ ਵੀ ਦੋ ਰੁੱਖ ਵੱਢ ਦਿੱਤੇ। ਤੇ ਮੈਨੂੰ ਫੋਨ ਆ ਗਿਆ ਜੀ, ਇਹ ਕੀ ਹੋ ਗਿਆ? ਮੈਂ ਆਪਣਾ ਕਾਰੋਬਾਰ ਛੱਡ ਕੇ ਫਟਾਫਟ ਉੱਥੇ ਗਿਆ। ਮੇਰੇ ਦੋ ਤਿੰਨ ਘਰਾਂ ਦੇ ਰੁੱਖ ਤਾਂ ਉਹ ਵੱਢ ਚੁੱਕੇ ਸੀਗੇ, ਪਰ ਜਿਹੜੇ ਅੱਗੇ ਪੂਰੀ ਗਲੀ ਦੇ ਰੁੱਖ ਸੀ, ਉਹ ਮੈਂ ਰੋਲਾ ਰੋਲਾ ਪਾ ਕੇ ਬਚਾ ਲਏ।
ਜੀ। ਬਚਾ ਲਏ।
ਮੈਂ ਉਹਨਾਂ ਨੂੰ ਧਮਕੀ ਦਿੱਤੀ ਕਿ ਮੈਂ ਤੁਹਾਡੇ ਉੱਪਰ ਕੇਸ ਕਰਵਾ ਦੇਣਾ ਆ, ਤੁਸੀਂ ਇਹ ਕਿੱਦਾਂ ਵੱਢ ਸਕਦੇ ਹੋ, ਜਦ ਕਿ ਕਾਨੂੰਨਨ ਅਸੀਂ ਵੱਢ ਵੀ ਨਹੀਂ ਸਕਦੇ।
ਨਹੀਂ ਕਿ ਅਗਰ ਤੁਸੀਂ ਫੋਰੈਸਟ ਡਿਪਾਰਟਮੈਂਟ ਨੂੰ ਕੰਪਲੇਂਟ ਕਰਦੇ ਜੇ ਕੇਸ ਉਸ ਉਸ ਬੰਦੇ ਦੇ, ਉਸ ਪਾਰਟੀ ਤੋਂ ਹੁੰਦਾ।
ਹਾਂ ਹੋ ਸਕਦਾ ਸੀਗਾ, ਬਿਲਕੁਲ ਹੋ ਸਕਦਾ ਸੀਗਾ। ਪਰ ਗੱਲ ਇਹ ਹੈ ਨਾ ਕਿ ਇਹ ਸੜਕਾਂ ਬਣਾਉਣ ਦੇ ਨਾਮ ਦੇ ਉੱਪਰ ਵੀ ਜਿਹੜੇ ਰੁੱਖਾਂ ਦੀ ਅ, ਬਲੀ ਚੜਾਈ ਜਾਂਦੀ ਹੈ, ਇਹ ਵੀ ਇੱਕ ਚਿੰਤਾ ਦਾ ਵਿਸ਼ਾ ਹੈ।
ਕਾਰਵਾਂ ਸਾਹਿਬ, ਦੇਖੋ, ਅਸੀਂ ਫੋਰਨ ਦੇ ਵਿੱਚ ਦੇਖਦੇ ਹਾਂ ਜਾਂ ਅਸੀਂ ਕਦੇ ਬਾਹਰ ਜਾਂਦੇ ਹਾਂ ਜਾਂ ਟੀਵੀ ਉੱਤੇ ਦੇਖਦੇ ਹਾਂ ਜਾਂ ਅਸੀਂ ਗੂਗਲ ਉੱਤੇ ਦੇਖਦੇ ਹਾਂ, ਉੱਥੇ ਕੋਈ ਵੀ ਰੋਡ ਬਣ ਰਹੀ ਹੁੰਦੀ ਹੈ ਜਦੋਂ, ਉਹਨਾਂ ਕੋਲ ਮਸ਼ੀਨਰੀ ਇੰਨੀ ਜ਼ਬਰਦਸਤ ਹੈ ਕਿ ਉਹ ਵੀਹ ਵੀਹ ਫੁੱਟ ਵੱਡਿਆਂ ਟਰੀਜ਼ ਨੂੰ ਇਸੇ ਤਰ੍ਹਾਂ ਹੀ ਜੜ੍ਹਾਂ ਸਮੇਤ ਪੱਟ ਲੈਂਦੇ ਨੇ।
ਜੀ ਹਾਂ ਬਿਲਕੁਲ ਮੈਂ ਕਹਿੰਦਾ ਜੀ, ਉਹ ਉਹਨੂੰ ਐ ਬੁੱਕਲ ਚ ਲੈਂਦੇ ਆ ਜਿਵੇਂ ਮਾਂ ਆਪਣੇ ਪੁੱਤ ਨੂੰ ਬੁੱਕਲ ਚ ਲੈਂਦੀ ਹੈ।
ਬਿਲਕੁਲ ਬਿਲਕੁਲ ਸਹੀ ਕਿਹਾ ਤੁਸੀਂ।
ਹਾਂਜੀ।
ਔਰ ਉਹਨੂੰ ਦੂਸਰੀ ਜਗ੍ਹਾ ਦੇ ਉੱਤੇ ਲਾ ਕੇ ਇੰਸਟਾਲ ਕਰਦੇ ਆ।
ਹਾਂ।
ਔਰ ਸਾਡੇ ਹਿੰਦੁਸਤਾਨ ਦੇ ਵਿੱਚ ਤਰੱਕੀ ਦੇ ਨਾਂ ਦੇ ਉੱਤੇ, ਡਿਵੈਲਪਮੈਂਟ ਦੇ ਨਾਂ ਦੇ ਉੱਤੇ eight lane roads, four lane, six lane ਬਣ ਰਹੀਆਂ ਔਰ ਉਹਨਾਂ ਦੀ ਸਾਈਡਸ ਦੇ ਉੱਤੇ, ਮੈਨੂੰ ਯਾਦ ਹੈ ਕਿ ਜਦੋਂ ਅਸੀਂ ਛੋਟੇ ਹੁੰਦੇ ਕਿਤੇ ਜਾਣਾ ਨਾ, ਪਿੰਡ ਨੂੰ ਜਾਣਾ, ਤੇ ਪੂਰੀ ਇੱਕ ਛਤਰੀ ਬਣੀ ਹੁੰਦੀ ਸੀ ਦੋਨਾਂ ਪਾਸਿਓਂ ਟਰੀਜ਼ ਦੀ।
ਹੂੰ। ਹਾਂ। ਬਿਲਕੁਲ।
ਈਵਨ ਕਿ ਜਲੰਧਰ ਟੂ ਅੰਮ੍ਰਿਤਸਰ ਰੋਡ ਦੇ ਉੱਤੇ ਵੀ ਮੈਨੂੰ ਯਾਦ ਆ ਰਿਹਾ ਕਿ ਮੈਂ ਇਹ ਚੀਜ਼ ਦੇਖੀ ਹੋਈ ਹੈ।
ਹੂੰ
ਹੁਣ ਇਸ ਵੇਲੇ ਤੁਸੀਂ ਅਗਰ ਨਿਕਲਦੇ ਹੋ ਤੇ ਸਾਈਡਾਂ ਉੱਤੇ ਰੁੱਖ ਹੈ ਹੀ ਨਹੀਂ ਹੈ, ਕਿਉਂਕਿ ਲ- ਰੁੱਖ ਵੱਢ ਦਿੱਤੇ ਗਏ ਨੇ ਸਾਰੇ, ਜਦ ਕਿ ਲਗਾਉਣ ਦੀ ਜ਼ਰੂਰਤ ਸੀਗੀ ਤੇ ਉਹਨਾਂ ਨੂੰ ਵੱਢ ਦਿੱਤਾ।
ਹੂੰ ਹਾਂ, ਸੜਕਾਂ ਦੇ ਨਾਮ ਤੇ ਵੱਢੇ ਗਏ, ਕਲੋਨੀਆਂ ਦੇ ਨਾਮ ਤੇ ਵੱਢੇ ਗਏ।
ਕਲੋਨੀਆਂ ਦੇ ਨਾਂ ਤੇ ਵੱਢੇ ਗਏ।
ਰੁੱਖ ਲਾਉਣ ਦੀ ਤਾਂ ਦਾ ਰੌਲਾ ਪੈ ਰਿਹਾ, ਜਿਹੜਾ ਰੁੱਖ ਕੱਟੀ ਜਾ ਰਿਹਾ ਉਹਦਾ ਕੋਈ ਰੌਲਾ ਨਹੀਂ ਪੈ
ਹਾਂ
ਕੋਈ ਰੌਲਾ ਨਹੀਂ ਹੈ। ਔਰ ਉਹ ਇੱਕ ਰੁੱਖ ਨੂੰ ਵੱਡਾ ਹੋਣ ਨੂੰ ਪੰਜ ਸੱਤ ਸਾਲ ਲੱਗਦੇ ਆ ਜੀ।
ਬਿਲਕੁਲ।
ਉਹ ਜਿਹੜੇ ਵੱਢੇ ਗਏ ਨੇ, ਉਹਦਾ ਡਿਸਟੈਂਸ ਇੰਨਾ ਵੱਡਾ ਪੈ ਗਿਆ, ਉਹ ਕਦੋਂ ਪੂਰਾ ਹੋਏਗਾ, ਕੌਣ ਉਹਨੂੰ ਪੂਰਾ ਕਰੇਗਾ? ਇਹ ਬਹੁਤ ਗੰਭੀਰ ਮੁੱਦਾ ਹੈ।
ਮਤਲਬ ਇਹ ਹੈ ਕਿ ਜਿਹੜੀ ਵਿਰਾਸਤ ਸਾਨੂੰ ਸਾਡੇ ਬਜ਼ੁਰਗ ਦੇ ਕੇ ਗਏ ਸੀ, ਉਹ ਅਸੀਂ ਸੰਭਾਲ ਨਹੀਂ ਸਕੇ।
ਹਾਂਜੀ, ਸੰਭਾਲਣੀ ਚਾਹੀਦੀ ਸਾਨੂੰ, ਸੰਭਾਲਣੀ ਚਾਹੀਦੀ।
ਨਹੀਂ ਸੰਭਾਲ ਸਕੇ।
ਮਤਲਬ ਇਹ ਹੈ ਕਿ ਅਸੀਂ ਆਪਣੇ ਬੱਚਿਆਂ ਨਾਲ ਵਿਤਕਰਾ ਕਰ ਰਹੇ ਹਾਂ।
ਵਿਤਕਰਾ ਕਰ ਰਹੇ ਹਾਂ, ਬਿਲਕੁਲ ਵਿਤਕਰਾ ਕਰ ਰਹੇ ਹਾਂ।
ਅਗਰ ਇਹ ਸਿਸਟਮ ਚੱਲਦਾ ਰਿਹਾ ਤਾਂ ਜਿਹੜੀ ਸਾਡੀ ਆਉਣ ਵਾਲੀ ਜਨਰੇਸ਼ਨ ਹੈ, ਸਾਡੀ ਆਉਣ ਵਾਲੀ ਪੀੜ੍ਹੀ ਹੈ, ਉਹਨੂੰ ਤਾਂ ਮੈਨੂੰ ਲੱਗਦਾ ਕਿ ਆਕਸੀਜਨ ਦੀ ਬੜੀ ਦਿੱਕਤ ਹੋਏਗੀ।
ਹਾਂ, ਬਿਲਕੁਲ ਆ ਦੇਖਿਏ ਆਪਾਂ ਕੋਵਿਡ ਦੇ ਵਿੱਚ ਕਿੱਦਾਂ ਸਿਲੰਡਰ ਵਿਕੇ ਨੇ।
ਕਿੱਦਾਂ ਲੈਣਗੇ ਆਕਸੀਜਨ?
ਦੇਖੋ ਬੜੀ
ਅੱਜ ਵੀ ਕਈ ਲੋਕਾਂ ਨੂੰ ਜਿਹੜੀ ਹੈ ਆਕਸੀਜਨ ਦੀ ਬੜੀ ਦਿੱਕਤ ਆ ਰਹੀ, ਜਿਨ੍ਹਾਂ ਨੂੰ ਕੋਈ ਪ੍ਰੋਬਲਮ ਹੈ ਵੈਸੇ ਦਮੇ ਦੀ ਜਾਂ ਕੋਈ ਪ੍ਰੋਬਲਮ, ਉਹਨਾਂ ਨੂੰ ਅੱਜ ਵੀ ਦਿੱਕਤ ਆ ਰਹੀ ਹੈ।
ਹਾਂ
ਪਰ ਜਿਹੜੇ ਨਾਰਮਲ ਆ, ਉਹ ਉਹਨਾਂ ਦੀ ਐਡਜਸਟਮੈਂਟ ਹੋ ਜਾਂਦੀ ਹੈ, ਕਿਉਂਕਿ ਜੇ ਆਪਾਂ ਰੁੱਖ ਵੱਧ ਤੋਂ ਵੱਧ ਲਾਵਾਂਗੇ, ਆਕਸੀਜਨ ਵੱਧ ਤੋਂ ਵੱਧ ਮਿਲੇਗੀ ਸਾਨੂੰ ਔਰ ਸਾਡਾ ਫਿਜ਼ੀਕਲੀ ਵੀ ਅਸੀਂ ਫਿਟ ਰਵਾਂਗੇ।
ਨਹੀਂ, ਅਹ, ਆਪਣਾ ਮਹਿੰਦਰੂ ਜੀ, ਇਹਦੇ ਵਿੱਚ ਨਾ ਕਾਰਪੋਰੇਸ਼ਨ ਦਾ ਵੀ ਇੱਕ ਰੋਲ ਹੁੰਦਾ ਸੀ ਸੀ ਮੈਂ ਤਾਂ ਕਹਿ ਰਿਹਾ ਕਿ ਅੱਜ ਕੱਲ੍ਹ ਨਹੀਂ ਹੈਗਾ।
ਨਹੀਂ।
ਅੱਜ ਕੱਲ੍ਹ ਨਾ ਸਿਸਟਮ ਕੁਝ ਹੋਰ ਹੀ ਹੋ
ਨਹੀਂ, ਉਹ- ਉਹ ਵੀ ਵੰਡਦੇ ਵੰਡਦੇ ਨੇ, ਵੰਡ ਕੇ ਲਾਂਭੇ ਹੋ ਜਾਂਦੇ ਨੇ।
ਨਹੀਂ। ਉਹ ਵੀ ਭਾਜੀ ਪੌਦੇ ਵੰਡਦੇ ਨੇ, ਅਸੀਂ ਕਈ ਵਾਰੀ ਲੈ ਕੇ ਵੀ ਆਏ ਆ ਉਹਨਾਂ ਕੋਲੋਂ, ਪਰ ਉਹ ਵੀ ਜੇ ਤੁਸੀਂ ਕਹੋ ਵੀ ਸੀਰੀਅਸ ਹੋ ਕੇ ਇਸ ਚੀਜ਼ ਬਾਰੇ ਸੋਚਦੇ ਆ ਤੇ ਨਹੀਂ। ਔਰ ਇੱਕ ਬੜੀ ਕੜਵੀ ਸਚਾਈ ਹੈ ਕਿ ਜਦੋਂ ਇਨਸਾਨ ਇਸ ਦੁਨੀਆ ਤੋਂ ਜਾਂਦਾ ਹੈ ਨਾ, ਤੇ ਉਦੋਂ ਆਪਣੇ ਨਾਲ ਇੱਕ ਜਾਂ ਦੋ ਰੁੱਖ ਦੀ ਲੱਕੜ ਲੈ ਕੇ ਜਾਂਦਾ ਹੈ।
ਲੈ ਕੇ ਜਾਂਦਾ, ਬਿਲਕੁਲ।
ਸੋ ਸਾਡਾ ਸਭ ਦਾ ਫਰਜ਼ ਬਣਦਾ ਹੈ ਕਿ ਕਮ ਸੇ ਕਮ ਅਸੀਂ ਜੋ ਇਸ ਕੁਦਰਤ ਤੋਂ ਲਿਆ ਹੈ, ਤੇ ਉਹਨੂੰ ਜਿੰਦੇ ਜੀ ਰਿਟਰਨ ਜ਼ਰੂਰ ਕਰ ਦਈਏ।
ਹਾਂ ਹਾਂ ਬਿਲਕੁਲ, ਅਸੀਂ ਮੈਂ ਕਿਹਾ ਇੱਕ ਪੌਦਾ ਇਹੋ ਜਿਹਾ ਲਾ ਲਈਏ।
ਪੌਦਾ ਤਾਂ ਜ਼ਰੂਰ ਲਾ ਕੇ ਜਾਈਏ।
ਬਿਲਕੁਲ ਜੀ।
ਔਰ ਮੇਰਾ ਜਿਹੜਾ ਜ਼ਿੰਦਗੀ ਦਾ ਇੱਕ ਆਪਣਾ ਨਿੱਜੀ ਤਜਰਬਾ ਹੈ, ਮੇਰੇ ਜਿੰਨੇ ਯਾਰ ਦੋਸਤ ਨੇ, ਮੇਰੇ ਕੋਲ ਥੋੜੀ ਜਿਹੀ ਜਗ੍ਹਾ ਹੈ ਜੀ ਓਪਨ ਏਰੀਆ ਦੇ ਵਿੱਚ, ਉੱਥੇ ਮੈਂ ਆਪਣੇ ਸਾਰੇ ਯਾਰਾਂ ਦੋਸਤਾਂ ਕੋਲੋਂ ਇੱਕ ਇੱਕ ਬੂਟਾ ਲਵਾਇਆ ਹੋਇਆ ਉਹਨਾਂ ਦੇ ਨਾਂ ਦਾ।
ਹੂੰ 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 ਜੀ।
ਔਰ ਉਹ ਬੂਟੇ ਇਸ ਵੇਲੇ ਫਲ ਦਿੰਦੇ ਨੇ, ਛਾਂ ਦਿੰਦੇ ਨੇ, ਤੇ ਮੈਂ ਕਿਸੇ ਵੇਲੇ ਆਪਣੇ ਦੋਸਤਾਂ ਨੂੰ ਫੋਟੋ ਭੇਜਦਾ ਉਹਦੀ ਖਿੱਚ ਕੇ ਕਿ ਇਹ ਜਿਹੜਾ ਪੌਦਾ ਤੂੰ ਚਾਰ ਸਾਲ ਪੰਜ ਸਾਲ ਪਹਿਲਾਂ ਲਾਇਆ ਸੀ ਤੇ ਉਹ ਇਸ ਵੇਲੇ ਇਹ ਬਣਿਆ ਹੋਇਆ ਰੁੱਖ ਬਣ ਗਿਆ ਉਹ।
ਹੂੰ, ਹੂੰ। ਨਹੀਂ ਲਖਨਪਾਲ ਜੀ, ਮੈਂ ਜਦੋਂ ਤੁਹਾਡੀ ਫੇਸਬੁੱਕ ਕਿਤੇ ਦੇਖਦਾ ਹਾਂ, ਕਿਉਂਕਿ ਆਪਾਂ ਮਿੱਤਰਤਾ ਸਾਡੀ ਸਾਂਝ ਬਹੁਤ ਪੁਰਾਣੀ ਸਾਰਿਆਂ ਦੀ, ਤੇ ਫੇਸਬੁੱਕ ਤੇ ਮੈਂ ਜੋ ਦੇਖਦਾ ਤੇ ਸਵੇਰੇ ਜਦੋਂ ਉੱਠ ਕੇ ਮੋਬਾਈਲ ਚੱਕਦਾ ਨਾ, ਤੇ ਉੱਠਦੇ ਲਿਖੇ ਹੁੰਦੇ ਲਖਨਪਾਲ ਜੀ ਬੂਟਿਆਂ ਨੂੰ ਪਾਣੀ ਦੇ ਰਹੇ ਆ, ਸਾਰੇ ਇਹਨਾਂ ਟੀਮ
ਜੀ, ਜੀ। ਜੀ, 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 ਜੀ।
ਦੇਖੋ, ਇਹ ਇਹ ਸ਼ੌਕ ਇਹ ਸ਼ੌਕ ਹਰ ਬੰਦੇ
ਕੋਈ ਝਾੜੂ ਨਾਲ ਸਫਾਈਆਂ ਹੋ ਰਹੀਆਂ ਨੇ। ਮੈਂ ਕਿ ਆਪਣੇ ਵਾਸਤੇ ਤਾਂ ਹਰ ਬੰਦਾ ਜੀਂਦਾ ਆ, ਔਰ ਸਲੂਟ ਆ ਤੁਹਾਨੂੰ ਕਿ ਤੁਸੀਂ ਲੋਕਾਂ ਵਾਸਤੇ ਜੀਂਦੇ ਹੋ ਨਾ, ਦੁਨੀਆ ਵਾਸਤੇ ਜੀਂਦੇ ਹੋ।
ਇਹ ਤੁਹਾਨੂੰ ਸਮਾਜ ਦੇ ਵਿੱਚ ਪਿਆਰ, ਮੁਹੱਬਤ, ਇੱਜ਼ਤ ਤਦ ਹੀ ਮਿਲਣੀ ਹੈ ਜੇ ਤੁਸੀਂ ਦੇਣੀ ਜਾਣਦੇ ਹੋਵੋਗੇ।
ਹੂੰ
ਉਹ ਫਿਰ ਤੁਹਾਨੂੰ ਡਬਲ ਹੋ ਕੇ ਉਹ ਚੀਜ਼ ਮਿਲਦੀ ਹੈ।
ਬਿਲਕੁਲ।
ਤੇ ਮੈਂ ਕਾਰਵਾਂ ਸਾਹਿਬ, ਮੇਰੀ ਗੱਡੀ ਦੇ ਵਿੱਚ ਅਜੇ ਵੀ ਪੰਜ ਪੰਜ ਲੀਟਰ ਦੀਆਂ ਦੋ ਕੈਨੀਆਂ ਪਈਆਂ ਹੋਈਆਂ, ਜਿਹੜੀਆਂ ਮੈਂ ਸਵੇਰੇ ਘਰੋਂ ਪਾਣੀ ਦੀਆਂ ਭਰ ਕੇ ਲੈ ਕੇ ਚੱਲਦਾ।
ਹੂੰ
ਤੇ ਕਿਤੇ ਨਿਗਾਹ ਪੈਂਦੀ ਹੈ ਕਿ ਮੇਰੇ ਆਫਿਸ ਤੋਂ ਘਰ ਤੱਕ ਦਾ ਜਿਹੜਾ ਡਿਸਟੈਂਸ ਹੈ, ਕੋਈ ਬੂਟਾ ਮੈਨੂੰ ਲੱਗਦਾ ਹੈ ਕਿ ਖਰਾਬ ਹੈ ਜਾਂ ਪਾਣੀ ਨਾਲ ਸੁੱਕ ਰਿਹਾ ਹੈ, ਤੇ ਮੈਂ ਇਹਨੂੰ ਪਾਣੀ ਜ਼ਰੂਰ ਪਾ ਦਿਆਂ। ਮੇਰੀ ਜਿੰਨੀ ਕੁ ਕੋਸ਼ਿਸ਼ ਹੁੰਦੀ, ਜਿੰਨਾ ਕੁ ਮੈਂ ਕਰ ਸਕਦਾ ਹੁੰਦਾ ਜੀ।
ਹਾਂ, ਬਹੁਤ ਬਹੁਤ ਚੰਗੀ ਗੱਲ ਹੈ ਜੀ। ਮਹਿੰਦਰੂ ਜੀ, ਤੁਸੀਂ ਕਾਫੀ ਦੇਰ ਤੋਂ ਐਨਜੀਓ ਚਲਾ ਰਹੇ ਹੋ।
ਹਾਂਜੀ।
ਹਾਂਜੀ, ਔਰ ਇੱਕ ਪੱਤਰਕਾਰ ਵੀ ਹੋ।
ਔਰ ਕਾਰਪੋਰੇਸ਼ਨ ਜਿਹੜਾ ਸਾਡਾ ਜਲੰਧਰ ਦੀ ਕਾਰਪੋਰੇਸ਼ਨ ਹੈ, ਉਹ ਜਿਹੜਾ ਕਿਤਾਬਾਂ ਵਿੱਚ ਤਾਂ ਕੰਮ ਕਰ ਰਹੀ ਹੈ, ਪਰ ਰੀਅਲ ਦੇ ਵਿੱਚ ਉਹ ਕੰਮ ਨਜ਼ਰ ਨਹੀਂ ਆ ਰਿਹਾ। ਸਭ ਤੋਂ ਵੱਡਾ ਜਿਹੜਾ ਕੂੜੇ ਦਾ ਜਿਹੜਾ ਵਿਸ਼ਾ ਆ, ਕਿਉਂਕਿ ਵਾਤਾਵਰਨ ਦਿਵਸ ਹੈ ਅੱਜ ਔਰ ਕੂੜਾ ਜਿਹੜਾ ਸਭ ਤੋਂ ਜ਼ਿਆਦਾ ਜਿਹੜਾ ਪ੍ਰਦੂਸ਼ਣ ਫੈਲਾ ਰਿਹਾ, ਉਹਦੇ ਉੱਪਰ ਤੁਸੀਂ ਕੀ ਕਹੋਗੇ?
ਦੇਖੋ, ਕੂੜੇ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਜਿਹੜੀ ਹੈ ਸਿੰਗਲ ਯੂਜ਼ ਪਲਾਸਟਿਕ ਹੈ।
ਜੀ।
ਪਲਾਸਟਿਕ ਜਿਹੜਾ ਸਭ ਤੋਂ ਜ਼ਿਆਦਾ ਸਾਡੇ ਪਰਿਆਵਰਨ ਨੂੰ ਨੁਕਸਾਨ ਪਹੁੰਚਾ ਰਿਹਾ।
ਜੀ।
ਉਹ ਜਿਹੜਾ ਗ੍ਰੀਨ ਜਿਹੜਾ ਹੈਗਾ ਸਾਡੇ ਕਿਚਨ ਵੇਸਟ ਜਿਹਨੂੰ ਅਸੀਂ ਕਹਿੰਦੇ ਆ, ਉਹ ਅੱਗੇ ਹੁੰਦਾ ਸੀ ਸਾਡੇ ਘਰਾਂ ਦੇ ਵਿੱਚ ਪਸ਼ੂ ਹੁੰਦੇ ਸੀ, ਅਸੀਂ ਸਾਗ ਬਣਾਇਆ, ਸਬਜ਼ੀ ਕਰਾਈ, ਜੋ ਵੀ ਬਣਾਇਆ ਸੀ, ਉਹ ਮੱਝ ਗਾਂ ਨੂੰ ਜੋ ਵੀ ਸਾਡੇ ਘਰ ਪਸ਼ੂ ਸੀ ਅਸੀਂ ਉਹਨੂੰ ਪਾ ਦਿੱਤਾ।
ਹੂੰ ਹੂੰ
ਉਹ ਸ਼ਾਮ ਨੂੰ ਗੋਹੇ ਦੇ ਵਿੱਚ ਖਾਦ ਦੇ ਰੂਪ ਦੇ ਵਿੱਚ ਉਹ ਖਤਮ ਹੋ ਜਾਂਦਾ ਸੀ।
ਹਾਂ ਹਾਂ
ਅੱਜ ਜਿਹੜਾ ਤੁਹਾਡੇ ਘਰਾਂ ਦੇ ਵਿੱਚ ਵੀ ਕਿਚਨ ਵੇਸਟ ਹੈ ਨਹੀਂ, ਗ੍ਰੀਨ ਤੁਹਾਡਾ ਹੈ ਨਹੀਂ, ਬਹੁਤ ਘੱਟ ਹੈ।
ਹੂੰ
ਦੂਜਾ ਜਦ ਕਿ ਦੂਜਾ ਘੱਟ ਹੋਣਾ ਚਾਹੀਦਾ, ਜਿਹੜਾ ਸਿੰਗਲ ਯੂਜ਼ ਵੇਸਟ ਆਪਣਾ ਹੈਗਾ ਪਲਾਸਟਿਕ ਆ ਜਾਂ ਦੂਸਰਾ ਵਾ, ਉਹ ਇੰਨਾ ਕੁ ਵੱਧ ਗਿਆ ਕਿ ਇੱਕ ਤੁਹਾਡਾ ਦੋ ਕਿਲੋ ਜਾਂ ਪੰਜ ਕਿਲੋ ਤੁਹਾਡਾ ਕਿਚਨ ਵੇਸਟ ਆ ਨਾ, ਇਹ ਡਰਮ ਜਿਹੜਾ ਤੁਹਾਡਾ ਸਿੰਗਲ ਯੂਜ਼ ਪਲਾਸਟਿਕ ਬਣ ਜਾਂਦਾ, ਕਿਉਂਕਿ ਅਸੀਂ ਹਰ ਚੀਜ਼ ਆਨਲਾਈਨ ਮੰਗਾ ਰਹੇ ਹਾਂ, ਹਰ ਚੀਜ਼ ਨਾਲ ਤੁਹਾਡੇ ਘਰ ਵੇਸਟ ਆ ਰਿਹਾ।
ਹਾਂ ਨਹੀਂ, ਕਾਰਪੋਰੇਸ਼ਨ ਵੈਸੇ ਕਹਿ ਤਾਂ ਰਹੀ ਹੈ ਵੀ ਕਿ ਗਿੱਲਾ ਕੂੜਾ, ਸੁੱਕਾ ਕੂੜਾ ਅਲੱਗ-ਅਲੱਗ ਭਾਂਡੇ ਰੱਖੋ।
ਪਰ ਉਹ ਤੁਸੀਂ ਉਹ ਜਿਹੜੇ ਰੈਗ ਪਿਕਰ ਉਹ ਵੀ ਇਕੱਠੇ ਇਕੱਠੇ ਕਰ ਲੈਂਦੇ ਨੇ।
ਹੂੰ
ਅੱਛਾ, ਉਹ ਉਹਨਾਂ ਨੂੰ ਜਿਹੜਾ ਸਿੰਗਲ ਵੇਸਟ ਜਿਹੜਾ ਕਚਰਾ ਆ ਰਿਹਾ, ਜਿਹੜਾ ਵੇਸਟ ਆ ਰਿਹਾ, ਉਹਨੂੰ ਫਾਇਦਾ, ਉਹਨੂੰ ਵੇਚ ਲੈਂਦੇ ਆ, ਉਹ ਦੂਜਾ ਚੁੱਕ ਕੇ ਰਾਜੀ ਨਹੀਂ ਉਹ ਤਾਂ।
ਹੂੰ ਹਾਂ ਉਹ ਹਾਂ
ਉਹ ਕੀ ਕਰਨ, ਉਹ ਅਗਾਂਹ ਉਹਦਾ ਕੋਈ ਹੈ ਨਹੀਂ। ਮੈਂ ਇੱਕ ਦੋ ਪਾਲਿਸੀ ਦਿੱਤੀ ਹੈ ਨਾ ਸਰਕਾਰ ਨੂੰ, ਮੈਂ ਇਹ ਗੱਲ ਵੀ ਕਹੀ ਹੋਈ ਹੈ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਸੀਗੇ ਪਹਿਲਾਂ, ਆਪਣਾ ਜੈਨ ਸਾਹਿਬ ਤੋਂ ਪਹਿਲਾਂ, ਜਾਂ ਸ਼ਿਖਾ ਭਗਤ ਜੀ ਸੀਗੇ ਜੁਆਇੰਟ ਕਮਿਸ਼ਨਰ, ਉਹਨਾਂ ਨੇ ਕਿਹਾ ਸੀ, ਮੈਂ ਕਿਹਾ ਕਿਚਨ ਵੇਸਟ ਜਾਂ ਕਿਸੇ ਦੀ ਕੂੜੇ ਦੀ ਸਮੱਸਿਆ ਹੀ ਹੈ ਨਹੀਂ।
ਹੂੰ ਹਾਂ
ਪਹਿਲੀ ਗੱਲ ਤਾਂ ਤੁਸੀਂ ਜਿਹੜਾ ਪਲਾਸਟਿਕ ਬੰਦ ਕਰਾਓ ਟੋਟਲੀ, ਜਿਹੜਾ ਦੂਜਾ ਵੇਸਟ ਆਉਂਦਾ ਉਹ ਕਰ ਲੋਕਾਂ ਨੂੰ ਕਰੋ ਕਿ ਆਪਣੇ ਘਰ ਇਕੱਠਾ ਕਰੋ, ਆਪਣੀ ਕੰਮ ਕਿਸੇ ਨੂੰ ਦੇ ਦਿਓ, ਫ੍ਰੀ ਦੇ ਦਿਓ, ਕੁਛ ਦੇ ਦਿਓ, ਉਹਦਾ ਵੇਚ ਲਓ, ਤੁਹਾਡਾ ਖਤਮ।
ਹੂੰ
ਕਿਚਨ ਵੇਸਟ ਰਹਿ ਗਈ, ਤੁਸੀਂ ਘਰ ਦੇ ਵੀ ਡਰਮ ਲਾਓ, ਉਹ 'ਚ ਸਿੱਟੋ, ਥੋੜ੍ਹੀ ਮਿੱਟੀ ਪਾ ਦਿਓ, ਥੋੜ੍ਹਾ ਗੁੜ ਪਾ ਦਿਓ, ਹਫ਼ਤੇ ਬਾਅਦ ਉਹ ਬਣ ਜਾਂਦਾ। ਉਹ ਜਿਹੜੇ ਤੁਹਾਡੇ ਘਰ ਗਮਲੇ ਆ ਜਾਂ ਤੁਹਾਡੇ
ਹਾਂ, ਖਾਦ ਬਣ ਜਾਂਦੀ
ਖਾਦ
ਹੈਗਾ ਉਹ
ਉਹਦੀ।
ਬਣ ਜਾਂਦੀ
'ਚ ਬੰਦ, ਉਹ 'ਚ ਬੰਦ।
ਹਾਂ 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 ਪਰ ਕਈ ਲੋਕ ਉਹਦੀ ਜਿਹੜੀ ਬਦਬੂ ਹੁੰਦੀ ਹੈ ਉਹ ਤੇ ਪਰੇਸ਼ਾਨ ਹੋ ਕੇ ਉਹਨੂੰ ਸੁੱਟ ਦਿੰਦੇ ਨੇ।
ਮੈਂ ਇੱਦਾਂ ਹੀ ਕਰਦਾ ਥੋੜ੍ਹਾ ਬਹੁਤਾ। ਨਹੀਂ, ਉਹ ਬੰਦ ਹੋ ਬੰਦ, ਉਹ ਤੇ ਢੱਕਣ ਲਾ ਦਿਓ ਨਾ, ਬੰਦ ਹੋਣਾ ਹੀ ਨਹੀਂ, ਉਹ ਕੁਛ ਨਹੀਂ ਕੁਛ ਨਹੀਂ ਹੋਣਾ, ਕੁਛ ਸਮੈਲ ਨਹੀਂ ਆਉਣੀ।
ਹਾਂ
ਬਾਕੀ ਉਹ ਜਿਹੜੇ ਤੁਹਾਡੀ ਤੁਸੀਂ ਪੌਦੇ ਲਾਇਆ ਉਹ ਵਧੀਆ ਲੱਗੂਗਾ, ਵਧੀਆ ਫੁੱਲੂਗਾ, ਉਹਦੀ ਜਿਹੜੀ ਹੈ ਗਰੋਥ ਜਿਹੜੀ ਆ ਵੱਧ ਜਾਂਦੀ ਹੈ।
ਹਾਂ ਲਖਨਪਾਲ ਜੀ, ਚਲੋ ਆਪਾਂ ਵੀਡੀਓ ਦੇ ਅੰਤ ਵਾਲੇ ਪਾਸੇ ਜਾ ਰਹੇ ਹਾਂ।
ਜੀ।
ਜਿਹੜੀ ਸਾਡੀ ਨਵੀਂ ਜਨਰੇਸ਼ਨ ਹੈ, ਹਾਂਜੀ, ਵਾਤਾਵਰਨ ਦਿਵਸ ਦਾ ਜਿਹੜਾ ਅੱਜ ਮੌਕਾ ਆ, ਇਸ ਮੌਕੇ ਦੇ ਉੱਪਰ ਅਸੀਂ ਉਹਨਾਂ ਨੂੰ ਕੀ ਸੇਧ ਦੇ ਸਕਦੇ ਹਾਂ?
ਜੀ, ਦੇਖੋ, ਇਹਦੇ ਵਿੱਚ ਸਾਨੂੰ ਇਸ ਦੀ ਸ਼ੁਰੂਆਤ ਜਿਹੜੀ ਹੈ ਆਪਣੇ ਘਰ ਤੋਂ, ਆਪਣੇ ਪਰਿਵਾਰ ਤੋਂ, ਆਪਣੇ ਬੱਚਿਆਂ ਤੋਂ ਹੀ ਕਰਨੀ ਚਾਹੀਦੀ ਹੈ।
ਜੀ।
ਸਾਡੇ ਕਿਸੇ ਵੀ ਬੱਚੇ ਦਾ, ਕਿਸੇ ਬਜ਼ੁਰਗ ਦਾ ਕੋਈ ਐਨੀਵਰਸਰੀ, ਕੋਈ ਵੀ ਯਾਦਗਾਰ ਦਿਨ ਜਿਹੜਾ ਹੈਗਾ ਜਿਹਨੂੰ ਅਸੀਂ ਸੈਲੀਬ੍ਰੇਟ ਕਰਦੇ ਹਾਂ, ਤੇ ਮੇਰਾ ਖਿਆਲ ਕਿ ਉਹਨਾਂ ਦੇ ਨਾਂ ਦਾ ਇੱਕ ਪੌਦਾ ਜ਼ਰੂਰ ਲਾਉਣਾ ਚਾਹੀਦਾ, ਉਹਦੀ ਪਰਵਰਿਸ਼ ਕਰਨੀ ਚਾਹੀਦੀ ਹੈ ਤੇ ਫਿਰ ਅਸੀਂ ਉਹਨੂੰ ਉਹਦੇ ਵਿੱਚ ਦੇਖਦੇ ਹਾਂ, ਜਿਉਂ ਜਿਉਂ ਵੱਡਾ ਹੁੰਦਾ ਤੇ ਉਹਦਾ ਇੱਕ ਨਾਲ ਇੱਕ ਸੰਬੰਧ ਬਣ ਜਾਂਦਾ ਸਾਡਾ।
ਜੀ। ਜੀ। ਹਾਂ ਹਾਂ ਬਿਲਕੁਲ ਜੀ।
ਇਸੇ ਤਰ੍ਹਾਂ ਹੀ ਇੱਕ ਸਾਡੀ ਆਦਤ ਬਣ ਜਾਏਗੀ ਆਉਣ ਵਾਲੀ ਪੀੜ੍ਹੀ ਦੀ ਕਿ ਇਹ ਜ਼ਰੂਰੀ ਹੈ।
ਹਾਂ, ਬਿਲਕੁਲ ਸਹੀ ਗੱਲ ਹੈ। ਬਿਲਕੁਲ ਜੀ।
ਔਰ ਮੈਂ ਕਾਰਪੋਰੇਸ਼ਨ ਨੂੰ ਇੱਕ ਸੁਝਾਅ ਦੇਣਾ ਚਾਹਾਂਗਾ ਕਿ ਜਿਸ ਦਾ ਵੀ ਘਰ, ਜਿਹੜੀਆਂ ਹੁਣ ਨਵੀਂ ਕਲੋਨੀਜ਼ ਬਣ ਰਹੀਆਂ, ਚਲੋ ਪੁਰਾਣੀਆਂ ਕਲੋਨੀਆਂ ਜਿਹੜੀਆਂ ਉਹ ਤੇ ਗਲੀਆਂ ਮੁਹੱਲੇ ਬਹੁਤ ਟਾਈਟ ਹੋ ਗਏ ਹੋਏ ਨੇ, ਜਿਹੜਾ ਵੀ ਕੋਈ ਨਵਾਂ ਘਰ ਬਣ ਰਿਹਾ ਹੈ ਉਹਦਾ ਨਕਸ਼ਾ ਤਦ ਹੀ ਪਾਸ ਕੀਤਾ ਜਾਏ ਅਗਰ ਉਹ ਆਪਣੇ ਘਰ ਦੇ ਬਾਹਰ ਇੱਕ ਰੁੱਖ ਲਾਉਂਦਾ ਤਾਂ।
ਜੀ। ਹਾਂ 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 ਹਾਂ, ਨਹੀਂ ਦੇਖੋ, ਕਾਰਪੋਰੇਸ਼ਨ ਜਦੋਂ ਤੁਸੀਂ ਨਕਸ਼ਾ ਕਰਾਉਣ ਜਾਓਗੇ ਨਾ ਪਾਸ ਕਾਰਪੋਰੇਸ਼ਨ ਕੋਲੋਂ, ਤੇ ਕਾਰਪੋਰੇਸ਼ਨ ਤਾਂ ਆਲਰੇਡੀ ਕਹਿੰਦੀ ਹੈ ਕਿ ਅੱਗੋਂ ਸੱਤ ਫੁੱਟ ਜਗ੍ਹਾ ਛੱਡੋ।
ਫਲਦਾਰ ਰੁੱਖ। ਪਰ ਨਹੀਂ ਛੱਡਦੇ ਨਾ।
ਹਾਂ।
ਈਵਨ ਜਿਹੜੀ ਥੜੀ ਵੀ ਬਣਦੀ ਹੈ, ਉਹ ਸੜਕ ਦੇ ਉੱਤੇ ਬਣਦੀ ਹੈ।
ਪਰ ਉਹ ਕਸੂਰ ਤਾਂ ਫਿਰ ਵੀ ਕਾਰਪੋਰੇਸ਼ਨ ਦਾ ਹੀ ਆ ਜਾਂਦਾ ਉਹਦੇ ਵਿੱਚ।
ਉਹ ਇਹਦੇ ਲਈ ਕਾਰਪੋਰੇਸ਼ਨ ਨੂੰ ਸਖਤ ਹੋਣਾ ਪਏਗਾ, ਕਿਉਂਕਿ ਸਾਡੇ ਕਾਨੂੰਨ ਬੜੇ ਢਿੱਲੇ ਨੇ ਭਾਜੀ।
ਹਾਂ। ਬਿਲਕੁਲ।
ਬਹੁਤ ਢਿੱਲੇ ਨੇ। ਮੈਂ ਇੰਦੌਰ ਦੇ ਇੱਕ ਉੱਥੋਂ ਦੇ ਕੋਈ ਕਮਿਸ਼ਨਰ ਮੈਡਮ ਸੀਗੇ ਤੇ ਉਹਨਾਂ ਦਾ ਮੈਂ ਆਰਟੀਕਲ ਪੜ੍ਹਿਆ ਸੀਗਾ ਇੱਕ ਵਾਰੀ ਕਿ ਕੋਈ ਵੀ ਬੰਦਾ ਜਿਹੜਾ ਘਰ ਪੰਜ ਸੱਤ ਮਰਲੇ ਤੋਂ ਉੱਤੇ ਬਣਾਉਂਦਾ ਹੈ, ਜਿੰਨਾ ਬਾਰਿਸ਼ ਦਾ ਪਾਣੀ ਹੈ ਹਾਰਵੈਸਟਿੰਗ ਸਿਸਟਮ ਦੇ ਵਿੱਚ, ਅਗਰ ਉਹ ਨਹੀਂ ਕਰਦਾ, ਆਪਣਾ ਉਹ ਸਿਸਟਮ ਨਹੀਂ ਲਗਾਉਂਦਾ, ਉਹਦਾ ਨਕਸ਼ਾ ਪਾਸ ਨਹੀਂ ਹੁੰਦਾ ਜੀ।
ਹੂੰ ਜੀ ਹੂੰ ਹੂੰ ਜੀ
ਉਹਦਾ ਉਹ ਸੀਵਰੇਜ ਬੰਦ ਕਰ ਦਿੰਦੇ ਨੇ।
ਅੱਛਾ।
ਯੈਸ।
ਹਾਂ, ਤੇ ਇਹੋ ਜਿਹਾ ਕੰਮ ਪੰਜਾਬ 'ਚ ਵੀ ਹੋ ਸਕਦਾ।
ਇੰਦੌਰ ਦੇ ਵਿੱਚ। ਬਿਲਕੁਲ ਹੋ ਸਕਦਾ ਹੈ, ਅਗਰ ਉੱਥੇ, ਉਹ ਵੀ ਤਾਂ ਹਿੰਦੁਸਤਾਨ ਦੇ ਵਿੱਚ ਹੀ ਹੈ ਨਾ ਇੰਦੌਰ।
ਹਾਂ।
ਔਰ ਇੰਦੌਰ ਸਿਟੀ ਜਿਹੜੀ ਹੈ, ਮੇਰੇ ਖਿਆਲ ਸਾਡੇ ਹਿੰਦੁਸਤਾਨ ਦਾ ਸਭ ਤੋਂ ਵਾਤਾਵਰਨ ਦੇ ਵਿੱਚ, ਸਫਾਈ ਦੇ ਵਿੱਚ, ਟ੍ਰੈਫਿਕ ਰੂਲਸ ਦੇ ਵਿੱਚ ਨੰਬਰ ਇੱਕ ਸਿਟੀ ਹੈ।
ਹਾਂ।
ਨੰਬਰ ਇੱਕ ਸਿਟੀ ਹੈ। ਔਰ ਉਹ ਵੀ ਤੇ ਲੋਕ ਹੀ ਨੇ, ਉਹ ਵੀ ਸਾਡੇ ਵਰਗੇ ਨੇ।
ਉਹ ਦੇਖੋ ਨਾ,
ਸਾਨੂੰ ਉਹਨਾਂ ਦੀਆਂ ਚੀਜ਼ਾਂ ਨੂੰ ਅਡਾਪਟ ਕਰਨਾ ਚਾਹੀਦਾ ਹੈ।
Kaarwan ਦੇਖੋ, ਤੁਸੀਂ ਕੋਈ ਪੌਦਾ ਲਾਉਂਦੇ ਹੋ ਆਪਣੇ ਘਰ ਜਾਂ ਕਿਤੇ ਵੀ ਲਾਉਂਦੇ ਹੋ, ਅਸੀਂ ਵੀ ਜਦੋਂ ਲਾਉਂਦੇ ਨਾ, ਅਸੀਂ ਵੀ ਉਹਦਾ ਉਹਦੀ ਪੈਰਵੀ ਕਰਨ ਜਾਂਦੇ ਹਾਂ, ਲੇਕਿਨ ਲਿਮਟਿਡ ਟਾਈਮ ਤੋਂ ਬਾਅਦ ਨਹੀਂ ਕਰ ਪਾਉਂਦੇ, ਕਿਉਂਕਿ ਸਾਡਾ ਵੀ ਬਿਜੀ ਸ਼ਡਿਊਲ ਹੈ, ਸਾਨੂੰ ਹੋਰ ਵੀ ਕੰਮ ਹੁੰਦੇ ਆ, ਪਰਿਵਾਰ ਦਾ ਵੀ ਆ।
ਹੂੰ
ਲੇਕਿਨ ਜਦੋਂ ਉਹ ਜਿਹੜਾ ਪੌਦਾ ਵੱਡਾ ਹੋ ਜਾਂਦਾ, ਉਹ ਫੁੱਲ ਜਾਂ ਫਲ ਜਦੋਂ ਦੇਣ ਲੱਗ ਪੈਂਦਾ, ਤੇ ਜਦੋਂ ਉਦੋਂ ਮਨ ਨੂੰ ਖੁਸ਼ੀ ਇੰਨੀ ਹੁੰਦੀ ਹੈ, ਇਹਦਾ ਹਿਸਾਬ ਕੋਈ ਨਹੀਂ।
ਹੂੰ
ਬਲਕਿ ਆਤਮਾ ਇੰਨੀ ਪ੍ਰਸੰਨ ਹੋ ਜਿਹਦਾ ਹਿਸਾਬ ਕੋਈ, ਅਗਰ ਕੋਈ ਇਹਦਾ ਫੁੱਲ ਵੀ ਤੋੜ ਕੇ ਲੈ ਜਾਂਦਾ ਨਾ, ਤਾਂ ਮਨ 'ਚ ਬੜਾ ਦੁੱਖ ਹੁੰਦਾ।
ਹਾਂ, ਦੁੱਖ ਦੁੱਖ ਹੁੰਦਾ ਬਹੁਤ। ਬਿਲਕੁਲ ਬਿਲਕੁਲ ਠੀਕ ਹੈ ਜੀ। ਬਹੁਤ
ਇਹ ਜਿਹੜੇ ਕੰਮ ਨੇ, ਪੌਦੇ ਲਾਉਣੇ ਜਾਂ ਵਾਤਾਵਰਨ ਦਾ ਰੱਖ ਰਖਾਵ ਜਾਂ ਸੰਭਾਲ ਕਰਨੀ, ਇਹ ਸਰਕਾਰਾਂ ਦੇ ਕੰਮ ਨੇ।
ਹਾਂ
ਪਰ ਸਾਡੇ ਜਿਹੜੇ ਪੰਜਾਬੀ ਲੋਕ ਨੇ, ਇਹਦੇ ਬਾਰੇ ਜਾਗਰੂਕ ਨੇ, ਉਹ ਖੁਦ ਅੱਗੇ ਹੋ ਕੇ ਇਹ ਕੰਮ ਕਰਨਾ ਚਾਹੁੰਦੇ ਆ ਆਪਣੇ ਸਮਾਜ ਦੀ ਹਰ ਚੀਜ਼ ਦੇ ਲਈ।
ਹੂੰ
ਪਰ ਇਹਨੂੰ ਇੱਕ ਸੇਧ ਦੇਣੀ ਹੈ ਜਿਹੜੀ, ਉਹ ਬੱਚਿਆਂ ਨੂੰ ਡੇ ਇੱਕ ਤੋਂ ਹੀ ਸਕੂਲ ਤੋਂ ਉਹਦੀ ਨੌਲੇਜ ਹੋਣੀ ਚਾਹੀਦੀ ਹੈ।
ਹਾਂ ਸਕੂਲ ਦਾ-
ਇਹ ਚੀਜ਼ਾਂ ਸਕੂਲਾਂ ਤੋਂ ਸਟਾਰਟ ਹੋਣੀਆਂ ਚਾਹੀਦੀਆਂ, ਨਾ ਕਿ ਬਾਅਦ ਦੇ ਵਿੱਚ ਇਹਨਾਂ ਨੂੰ ਆਦਤ ਪਾਈ ਜਾਏ, ਉਹ ਨਹੀਂ ਪਏਗੀ।
ਬਿਲਕੁਲ ਜੀ, ਬਿਲਕੁਲ। ਹਾਂ, ਠੀਕ ਹੈ ਲਖਨਪਾਲ ਜੀ, ਬਹੁਤ ਬਹੁਤ ਧੰਨਵਾਦ ਹੈ ਤੁਹਾਡਾ। ਮਹਿੰਦਰੂ ਜੀ, ਦੇਖੋ ਵੀ ਵਾਤਾਵਰਨ ਦਿਵਸ ਨੂੰ ਸਿਰਫ ਇੱਕ ਦਿਨ ਨਾ ਮਨਾਇਆ ਜਾਵੇ। ਸਭ ਤੋਂ ਪਹਿਲਾਂ ਤੇ ਅਸੀਂ ਅੱਜ ਇਸ ਮੌਕੇ ਦੇ ਉੱਪਰ ਇੱਕ ਇਹੋ ਜਿਹਾ ਵਾਅਦਾ ਕਰੀਏ ਆਪਣੇ ਆਪ ਨੂੰ ਕਿ ਅਸੀਂ ਪਲਾਸਟਿਕ ਦੇ ਲਿਫਾਫੇ ਯੂਜ਼ ਨਹੀਂ ਕਰਾਂਗੇ, ਇੱਕ ਇੱਕ ਰੁੱਖ ਜ਼ਰੂਰ ਲਗਾਵਾਂਗੇ। ਮਿਲਦੇ ਹਾਂ ਇੱਕ ਨਵੀਂ ਚਰਚਾ ਦੇ ਵਿੱਚ, ਇੱਕ ਨਵੇਂ ਵਿਸ਼ੇ ਤੇ, ਨਵੀਆਂ ਸ਼ਖਸੀਅਤਾਂ ਨਾਲ। ਹੱਸਦੇ ਵਸਦੇ ਰਹੋ, ਖੁਸ਼ ਰਹੋ। ਬਹੁਤ ਬਹੁਤ ਧੰਨਵਾਦ ਹੈ ਜੀ।
ਧੰਨਵਾਦ।